ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਦਰਸ਼ਨ ਕਰਨ ਆਏ ਹਾਂ ਜੀ ਗੁਰਦੁਆਰਾ ਕਿਰਪਾਨ ਭੇਟਾ ਸਾਹਿਬ ਮਾਛੀਵਾੜਾ। ਜਦੋਂ ਗੁਰੂ ਸਾਹਿਬ ਜੀ ਉੱਚ ਦਾ ਪੀਰ ਬਣ ਕੇ ਆ ਰਹੇ ਸੀਗੇ ਤਾਂ ਦਿਲਾਵਰ ਖਾਨ ਨੇ ਜਿਹੜਾ ਮਾਛੀਵਾੜੇ ਦਾ ਘੇਰਾ ਪਾਇਆ ਹੋਇਆ ਸੀਗਾ ਅਤੇ ਉਹਨਾਂ ਨੇ ਗੁਰੂ ਜੀ ਨੂੰ ਰੋਕਿਆ ਅਤੇ ਸ਼ਨਾਖਤ ਕਰਨ ਲਈ ਕਾਜੀ ਨੂੰ ਸੁਨੇਹਾ ਭੇਜਿਆ ਸੀ। ਤਾਂ ਇੰਨੇ ਉਹਨੇ ਗੁਰੂ ਜੀ ਨੂੰ ਖਾਣਾ ਖਾਣੇ ਵਾਸਤੇ ਸੱਦਿਆ ਸੀ। ਤਾਂ ਗੁਰੂ ਜੀ ਨੇ ਕਿਹਾ ਵੀ ਅਸੀਂ ਤਾਂ ਰੋਜ਼ੇ 'ਤੇ ਹਾਂ, ਪਰ ਸਿੰਘ ਕਹਿੰਦੇ ਵੀ ਅਸੀਂ ਕਿਵੇਂ ਕਰਾਂਗੇ, ਅਸੀਂ ਮੁਸਲਮਾਨੀ ਖਾਣਾ ਕਿਵੇਂ ਖਾਵਾਂਗੇ? ਤਾਂ ਗੁਰੂ ਜੀ ਨੇ ਆਪਣੀ ਛੋਟੀ ਕਰਦ ਕੱਢ ਕੇ ਸਿੰਘਾਂ ਨੂੰ ਦਿੱਤੀ ਸੀਗੀ ਵੀ ਭਾਈ ਤੁਸੀਂ ਇਹ ਕਰਦ ਫੇਰ ਦੇਣਾ ਅਤੇ ਜਿਹੜਾ ਪ੍ਰਸ਼ਾਦਾ ਹੈ ਉਹ ਦੇਗ ਬਣ ਜਾਵੇਗਾ। ਤਾਂ ਇਸ ਲਈ ਇਸ ਦਾ ਨਾਮ ਕਿਰਪਾਨ ਭੇਟਾ ਸਾਹਿਬ ਪਿਆ ਸੀ। ਗੁਰੂ ਜੀ ਨੇ ਇੱਕ ਚਸ਼ਮਾ ਜਿਹੜਾ ਹੈਗਾ ਉਹ ਪ੍ਰਗਟ ਕੀਤਾ ਸੀ, ਉਹ ਅੱਜ ਵੀ ਇੱਥੇ ਖੂਹ ਦੇ ਰੂਪ ਦੇ ਵਿੱਚ ਹੈਗਾ। ਅਤੇ ਇਹ ਬਾਬਾ ਬੁੱਢਾ ਦਲ ਜੀ ਦੇ ਅੰਡਰ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਅਤੇ ਉਹਨਾਂ ਦੇ ਮੁਖੀਆਂ ਦੀਆਂ ਤਸਵੀਰਾਂ ਹਨ।